ਬਿਜਲੀ ਵਿਭਾਗ ਦੀ ਅਣਗਹਿਲੀ ਨੇ ਮਾਰ ਦੇਣਾ ਸੀ ਕਿਸਾਨ, ਲਾਪਰਵਾਹੀ ਦੇ ਲੱਗੇ ਇਲਜ਼ਾਮ। ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਲੱਗੇ ਕਰੰਟ ਤੋਂ ਬਚੇ ਕਿਸਾਨ ਖਿਲਾਫ ਮੁਕੱਦਮਾ ਦਰਜ। ਪੀੜਤ ਦੀ ਸ਼ਿਕਾਇਤ ਤੇ ਵਿਭਾਗੀ ਪੜਤਾਲ ਆਰੰਭੀ, ਐਕਸੀਅਨ ਬਲਦੇਵ ਸਿੰਘ।
ਜਿਹੜੀ ਵਿਭਾਗੀ ਕਾਰਵਾਈ ਹੋਣੀ ਸੀਗੀ, ਕਰੰਟ ਲੱਗਿਆ ਜਾਂ ਜੋ ਵੀ ਹੈ, ਉਹ ਅਸੀਂ ਉਹਨੂੰ ਕਿਹਾ ਸੀ ਉਹ ਅਸੀਂ ਕਰਾਂਗੇ। ਇੱਥੇ ਇਕੱਲਾ ਮਾਮਲਾ ਕਰੰਟ ਲੱਗਣ ਨਾਲ ਨਹੀਂ ਸੀਗਾ, ਇੱਥੇ ਮਾਮਲਾ ਇਹ ਸੀ ਵੀ ਉਹ ਗਾਲੀ ਗਲੋਚ ਵੀ ਕਰ ਰਿਹਾ ਜਾਂ ਮਹਿਕਮੇ ਦਾ ਮੁਲਾਜ਼ਮ ਜਿਹੜਾ ਹੈ।
ਜਲਾਲਾਬਾਦ ਦੇ ਨਜ਼ਦੀਕੀ ਪੈਂਦੇ ਪਿੰਡ 9 ਬਹਿਰਾਮ ਸ਼ੇਰ ਸਿੰਘ ਵਾਲਾ ਵਿੱਚ ਬਿਜਲੀ ਵਿਭਾਗ ਦੀ ਜਾਣਬੁੱਝ ਕੇ ਕੀਤੀ ਗਈ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਕਾਲਾ ਸਿੰਘ ਨੇ ਦੋਸ਼ ਲਾਉਂਦੇ ਹੋਏ ਦੱਸਿਆ ਹੈ ਕਿ ਉਹਨਾਂ ਦੇ ਮੋਟਰ ਲਾਗੇ ਟਰਾਂਸਫਾਰਮ ਵਿੱਚ ਖਰਾਬੀ ਪੈਣ ਕਰਕੇ ਸਵਿੱਚ ਵਿੱਚ ਕਰੰਟ ਆਉਣ ਲੱਗ ਪਿਆ ਸੀ, ਜਿਸ ਵੱਲੋਂ ਵਿਭਾਗ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਜਿਸ ਦੇ ਬਾਵਜੂਦ ਉਹਨਾਂ ਦੇ ਟਰਾਂਸਫਾਰਮ ਨੂੰ ਠੀਕ ਨਹੀਂ ਕੀਤਾ ਗਿਆ। ਬੀਤੀ 3 ਅਗਸਤ ਨੂੰ ਜਦੋਂ ਖੇਤ ਵਿੱਚ ਗੇੜਾ ਮਾਰਨ ਗਿਆ ਤਾਂ ਖੇਤ ਵਿੱਚ ਬਿਜਲੀ ਦੀ ਸਪਲਾਈ ਚੱਲ ਰਹੀ ਸੀ, ਆਸ-ਪਾਸ ਦੇ ਖੇਤਾਂ ਦੇ ਟਿਊਬਵੈੱਲ ਚੱਲ ਰਹੇ ਸੀ ਅਤੇ ਉਸ ਦਾ ਟਿਊਬਵੈੱਲ ਬੰਦ ਪਿਆ ਸੀ। ਜਦ ਉਹ ਖੇਤ ਵਿੱਚ ਟਰਾਂਸਫਾਰਮ ਦਾ ਸਵਿੱਚ ਕੱਟਣ ਲੱਗਿਆ ਤਾਂ ਟਰਾਂਸਫਾਰਮ ਨੇ ਉਸ ਨੂੰ ਜ਼ੋਰ ਦਾ ਝਟਕਾ ਮਾਰਿਆ ਅਤੇ ਉਹ ਝੋਨੇ ਵਿੱਚ ਜਾ ਡਿੱਗਿਆ। ਕਾਫੀ ਸਮੇਂ ਬਾਅਦ ਉਸ ਨੂੰ ਹੋਸ਼ ਆਇਆ ਤੇ ਬੜੀ ਮੁਸ਼ਕਿਲ ਦੇ ਨਾਲ ਉਸ ਦੀ ਜਾਨ ਬਚੀ। ਇਹ ਹਾਦਸਾ ਵਾਪਰਨ ਤੋਂ ਬਾਅਦ ਪੀੜਤ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਦੋਂ ਸੰਬੰਧਿਤ ਲਾਈਨਮੈਨ, ਸਹਾਇਕ ਲਾਈਨਮੈਨ ਅਤੇ ਜੇਈ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਪੱਲਾ ਝਾੜ ਦਿੱਤਾ ਗਿਆ ਤੇ ਉਲਟਾ ਹੀ ਪੀੜਤ ਨੂੰ ਹੀ ਮਾੜਾ ਬੋਲਿਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਪੀੜਤ ਕਿਸਾਨ ਲਗਾਤਾਰ ਬਿਜਲੀ ਬੰਦ ਕਰ ਰਹੇ ਨੇ, ਉਹਨਾਂ ਨੂੰ ਆਪਣੀ ਫਸਲ ਲਈ ਗੁਆਂਢੀ ਖੇਤਾਂ ਵਿੱਚੋਂ ਪਾਣੀ ਮੰਗਣਾ ਪੈ ਰਿਹਾ। ਇਸ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਐਕਸੀਅਨ ਜਲਾਲਾਬਾਦ ਸਮੇਤ ਉੱਚ ਅਧਿਕਾਰੀਆਂ ਨੂੰ ਚਿੱਠੀ ਲਿਖ ਕੇ ਲਾਪਰਵਾਹੀ ਵਰਤਣ ਵਾਲੇ ਕਰਮਚਾਰੀਆਂ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਉਹਨਾਂ ਦਾ ਟਰਾਂਸਫਾਰਮ ਬਦਲਣ ਦੀ ਵੀ ਮੰਗ ਕੀਤੀ ਹੈ।
ਪਿੰਡ ਮੇਰਾ ਨਾਮ ਰਾਮ ਸ਼ੇਰ ਸਿੰਘ ਵਾਲਾ।
ਹਾਂਜੀ, ਨਾਮ ਕੀ ਹੈ ਜੀ ਤੁਹਾਡਾ?
ਨਾਮ ਮੇਰਾ ਕਾਲਾ ਸਿੰਘ।
ਹਾਂਜੀ, ਕੀ ਹੋਇਆ ਸੀ ਤੁਹਾਨੂੰ ਜੀ?
ਮੈਨੂੰ ਜੀ 3 ਤਰੀਕ ਨੂੰ ਲਾਈਟ ਲੱਗੀ।
ਅੱਛਾ, ਕਿਹੜੀ ਜਗ੍ਹਾ ਤੋਂ?
ਟਰਾਂਸਫਾਰਮ ਦੇ ਸੁੱਚ ਕੱਟਣ ਲੱਗੇ, ਮੋਟਰ ਚੱਲਦੀ ਨਹੀਂ ਸੀ ਤੇ ਮੈਂ ਆਖਿਆ ਵੀ ਵੇਖ ਲਵਾਂਗਾ, ਮੈਂ ਹਟਾਟਰ ਕੋਈ ਤਾਰ ਤੂਰ ਨਾ ਖੜੀ ਪਈ ਹੋਵੇ।
ਅੱਛਾ। ਅੱਛਾ, ਕੀ ਕਰਨਾ ਸੀ ਤੁਸੀਂ?
ਮੋਟਰ ਚਲਾਉਣੀ ਸੀ।
ਅੱਛਾ, ਉਹਦੇ ਬਾਰੇ ਸੁੱਚ ਕੱਟਣਾ ਸੀ?
ਹਾਂ, ਵੀ ਮੋਟਰ ਨਹੀਂ ਚੱਲੀ ਤੇ ਮੈਂ ਆਖਿਆ ਵੀ ਸੁੱਚ ਕੱਟ ਲਾਂ।
ਅੱਛਾ।
ਤੇ ਮੈਂ ਮੁੰਡੇ ਨੂੰ ਬੁਲਾ ਤੇ
ਹੂੰ ਹੂੰ
ਇੱਕ ਨੂੰ ਹੋਰ ਨੂੰ ਉਹਨੂੰ ਕੋਲ ਲਿਆ ਤੇ ਮੈਂ ਸੁੱਚ ਕੱਟਣ ਲੱਗਾ ਤੇ ਮੈਨੂੰ ਲਾਈਟ ਲੱਗ ਗਈ ਹੈ।
ਹੂੰ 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 ਠੀਕ ਹੈ।
ਲਾਈਟ ਲੱਗ ਤੇ ਮੈਨੂੰ ਉਹਨੇ ਚਲਾ ਤੇ ਮਾਰਿਆ ਹੈ।
ਤੇ ਮੈਂ ਬਚ ਗਿਆ। ਜੇ ਲਾਈਨ ਨਾ ਬਹਿੰਦੀ ਤੇ ਮੈਂ
ਫਿਰ ਲਾਈਨ ਨਾ ਬਹਿੰਦੀ ਤੇ ਮੈਂ ਇਹਦੀ ਮੌਤ ਵੀ ਹੋ ਜਾਵੇ ਹੈ। ਫਿਰ ਉਹ ਸੁੱਚ ਲੱਗਾ ਖੜਾ ਸੀ, ਕਟੀਚਾ ਤਾਂ ਹੈ ਨਹੀਂ ਸੀ। ਫਿਰ ਉਹ ਜਿਹੜਾ ਮੇਰੇ ਨਾਲ ਦਾ ਮੁੰਡਾ ਹੈ, ਉਹ ਐਸ ਮੋਟਰ ਤੋਂ ਟੰਬ ਸੁੱਕਾ ਲੈ ਤੇ ਦੋ ਵਾਰੀ ਉਹਨਾਂ ਟਰਾਈ ਲਈ, ਟੰਬ ਸੁੱਕਾ ਲੈ ਤੇ ਫਿਰ ਉਹਨੇ ਸੁੱਚ ਨੂੰ ਡਿੱਗ ਗਿਆ।
ਠੀਕ।
ਉਦੋਂ ਬਾਅਦ ਫਿਰ ਲਾਈਟ ਅੱਧੇ ਘੰਟੇ ਬਾਅਦ ਚੱਲੀ, ਕਿ ਕਦੋਂ ਵੀ ਚੱਲੀ, ਇਹ ਸਾਨੂੰ ਨਹੀਂ।
ਇਹ ਕਿੰਨੇ ਦਿਨ ਹੋ ਗਏ ਮੋਟਰ ਬੰਦ ਪਈ ਨੂੰ?
ਮੋਟਰ ਬੰਦ ਨੂੰ ਤਾਂ ਅੱਜ ਮਹੀਨਾ ਹੀ ਕਰੀਬਨ ਹੋ ਗਿਆ।
20-22 ਦਿਨ।
ਅੱਛਾ, ਤੇ ਪਾਣੀ ਤੁਸੀਂ ਕਿੱਥੋਂ ਲਾਉਂਦੇ ਜੇ?
ਪਾਣੀ ਸਾਡੀ ਉੱਧਰਲੀ ਬੰਬੀ ਹੈਗੀ, ਉੱਧਰ ਲਿਆਵੇ।
ਠੀਕ।
ਹੋਰ
ਪਹਿਲਾਂ ਤਾਂ ਝੋਨਾ ਸਾਡਾ ਹੋ ਗਿਆ ਹੈਗਾ।
ਉਦੋਂ ਲਿਆਂਦਾ, ਹੁਣ ਹੀ ਲਿਆਂਦਾ, ਹਫ਼ਤਾ ਕੁ ਹੋ ਗਿਆ ਵੀ ਨਹੀਂ ਉਹ ਗੱਲ ਸੁਣਦੇ ਤਾਂ ਪਹਿਲਾਂ ਤਾਂ ਸੁੱਕਦਾ ਹੀ ਰਿਹਾ ਹੈ।
ਨਾਮ ਬਿੱਟੂ ਸਿੰਘ, ਪਿੰਡ ਨੌ ਬ੍ਰਹਮ ਸ਼ੇਰ ਸਿੰਘ ਵਾਲਾ ਜੀ। ਇਹ ਜੀ ਮਸਲਾ ਇਹ ਹੈ ਜੀ, ਜਦੋਂ ਟਰਾਂਸਫਾਰਮ ਤੋਂ ਮੇਰੇ ਮਾਮਾ ਜੀ ਨੂੰ ਲਾਈਟ ਲੱਗੀ ਹੈ ਜੀ, ਤੇ ਇਹ 3 ਤਰੀਕ ਨੂੰ ਲਾਈਟ ਲੱਗੀ ਹੈ। ਅਸੀਂ ਜਦੋਂ ਵੀ ਇਹ ਮੈਨੂੰ ਬੁਲਾ ਕੇ ਲਿਆਏ ਨੇ ਵੀ ਮੋਟਰ ਨਹੀਂ ਚੱਲ ਰਹੀ ਤੇ ਵੀ ਆਪਾਂ ਚੱਲੀਏ ਜੋੜ ਵੇਖ ਲਈਏ ਸਟਾਰਟਰ ਤੋਂ।
ਹੂੰ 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 ਹੂੰ
ਤੇ ਜਦੋਂ ਅਸੀਂ ਆ ਕੇ ਵੀ ਸੁੱਚ ਕੱਟਣ ਲੱਗੇ ਹਾਂ ਤੇ ਮਾਮਾ ਜੀ ਨੂੰ ਲਾਈਟ ਲੱਗ ਗਈ ਸੀਗੀ, ਤੇ ਉਸ ਤੋਂ ਬਾਅਦ ਇਹ ਝੋਨੇ 'ਚ ਡਿੱਗ ਪਏ ਸੀਗੇ।
ਹੂੰ
ਉਸ ਤੋਂ ਬਾਅਦ ਵੀ ਮੈਂ ਇਹਨਾਂ ਨੂੰ ਚੱਕਿਆ ਤੇ ਸਾਈਡ ਤੇ ਕੀਤਾ ਜੀ, ਤੇ ਇਹਨਾਂ ਦੋਵਾਂ ਤਿੰਨਾਂ ਵਾਰੀ ਵੀ ਟ੍ਰਿਪ ਲਾਇਆ ਬਿਜਲੀ ਵਾਲਿਆਂ ਤੇ ਲਾਈਟ ਨਹੀਂ ਚੱਲੀ ਜੀ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਇੱਥੋਂ ਇਸ ਮੋਟਰ ਤੋਂ ਸੁੱਕਾ ਡੰਡਾ ਲਿਜਾ ਕੇ ਜੀ ਸੁੱਚ ਕੱਟਿਆ ਜੀ।
ਹੂੰ।
ਉਸ ਤੋਂ ਬਾਅਦ ਮੈਂ ਆਪਣੇ ਮਾਮਾ ਜੀ ਨੂੰ ਇੱਥੋਂ ਲਿਜਾ ਕੇ ਉਸ ਮੋਟਰ ਤੇ ਆਪਣੇ ਨਵੇਂ ਦੂਸਰੇ ਖੇਤ ਲਿਜਾ ਉੱਥੇ ਡਾਕਟਰ ਨੂੰ ਮੰਗਾਇਆ ਜੀ ਤੇ ਟੀਕੇ ਟੂਕੇ ਲਵਾਏ ਜੀ। ਤੇ ਉਸ ਤੋਂ ਬਾਅਦ ਇਹਨਾਂ ਲਾਈਟ ਚਲਾਈ, ਪਤਾ ਨਹੀਂ ਅੱਧੇ ਘੰਟੇ ਬਾਅਦ ਚਲਾਈ ਹੈ ਕਿ ਘੰਟੇ ਬਾਅਦ ਚਲਾਈ ਹੈ। ਤੇ ਇਸ ਤੋਂ ਬਾਅਦ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਜੀ। ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਜੀ।
ਹਾਂਜੀ, ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਨੌਬਰਾਮ ਸ਼ੇਰ ਸਿੰਘ ਵਾਲਾ, ਨਾਮ ਤਰਸੇਮ ਸਿੰਘ।
ਹਾਂ, ਕੀ ਮਸਲਾ ਹੋਇਆ ਸੀ ਇਹ ਜੀ?
ਇਹ ਟਰਾਂਸਫਾਰਮ ਦਾ ਟੈਸਟਰ ਟੁੱਟਿਆ ਹੈਗਾ ਸੀ ਤੇ ਇਹਨੂੰ ਬਦਲਣ ਲਈ ਲਾਈਨਮੈਨ ਨੂੰ ਕੰਪਲੇਂਟ ਕੀਤੀ ਗਈ।
ਜੀ। ਅੱਛਾ ਜੀ।
ਲਾਈਨਮੈਨ ਨੇ ਇਹਦਾ ਟੈਸਟਰ ਦਾ ਕੋਈ ਹੱਲ ਨਹੀਂ ਕੀਤਾ ਹੈਗਾ ਤੇ ਇਹਦੇ ਤੋਂ ਲਾਈਟ ਲੱਗਣ ਕਾਰਨ ਇਹਨੂੰ ਅਸੀਂ ਲਾਈਨਮੈਨ ਦੁਬਾਰਾ ਫੋਨ ਕੀਤਾ ਤੇ ਲਾਈਨਮੈਨ ਨਾ ਮੌਕੇ ਤੇ ਆਇਆ ਤੇ ਨਾ ਇਹਨੇ ਉਸ ਚੀਜ਼ ਨੂੰ ਬਦਲਿਆ ਹੈਗਾ।
ਕਿੰਨੇ ਕੁ ਦਿਨ ਹੋ ਗਏ ਨੇ ਜੀ ਇਸ ਗੱਲ ਨੂੰ?
ਇਹਨੂੰ ਕਰੀਬ 20 ਤੋਂ 22 ਦਿਨ ਦੇ ਵਿੱਚ ਹੋ ਚੁੱਕੇ ਹਨ। ਕੰਪਲੇਂਟ ਪਹਿਲਾਂ ਕੀਤੀ ਸੀ ਲਾਈਨਮੈਨ ਨੂੰ, ਸੁਰਿੰਦਰ ਸਿੰਘ ਨੂੰ। ਸੁਰਿੰਦਰ ਸਿੰਘ ਨੇ ਨਾ ਤਾਂ ਮੌਕੇ ਤੇ ਆਪ ਆਇਆ ਹੈਗਾ ਤੇ ਨਾ ਹੀ ਕਿਸੇ ਬੰਦਾ ਆਇਆ ਹੈਗਾ। ਇਸ ਤੋਂ ਬਾਅਦ 2-3 ਘੰਟਿਆਂ ਬਾਅਦ ਇਹਨਾਂ ਦਾ ਕੋਈ ਬੰਦਾ ਇੱਕ ਆਇਆ ਹੈ ਹਰਮੇਸ਼ ਸਿੰਘ, ਉਹ ਕਰੀਬ ਟਰਾਂਸਫਾਰਮ ਤੋਂ 150 ਕਿਲੋ, 1.5 ਫੁੱਟ, 150 ਫੁੱਟ ਪਿੱਛਾ ਖੜਿਆ ਰਹਿ ਸੀ, ਉੱਥੇ ਦੇਖ ਕੇ ਤੇ ਵਾਪਸੀ ਚਲਾ ਗਿਆ ਹੈਗਾ ਸੀ। ਉਹ ਕਹਿੰਦਾ ਹੈਗਾ ਵੀ ਅਸੀਂ ਬਦਲ ਦੇਵਾਂਗੇ ਗੇ। ਜਦੋਂ 2-3 ਦਿਨਾਂ ਬਾਅਦ ਉਹਨੂੰ ਫੋਨ ਕੀਤਾ ਤਾਂ ਕਹਿੰਦਾ ਵੀ ਇਹ ਤੁਹਾਡੇ ਕੋਲ ਹੈਗਾ ਨਹੀਂਗਾ, ਤੁਸੀਂ ਇਹਨੂੰ ਜਈ ਕੋਲੋਂ ਪਤਾ ਕਰੋ ਜੀ। ਜਦੋਂ ਜਈ ਕੋਲ 20-22 ਦਿਨਾਂ ਦੇ ਕਰੀਬ ਜੋ ਲਾਈਟ ਲੱਗਣ ਤੋਂ ਬਾਅਦ ਜਈ ਕੋਲ ਗਏ ਹੈਗੇ ਤਾਂ ਜਈ ਨੇ ਇਹ ਕਿਹਾ ਹੈਗਾ ਵੀ ਇਹ ਮੇਰੇ ਕੋਲ ਨਹੀਂ ਹੈਗਾ ਗਾ, ਤੁਹਾਨੂੰ ਪ੍ਰਾਈਵੇਟ ਖਰੀਦਣਾ ਪਵੇਗਾ। ਜਦੋਂ ਜਈ ਤੋਂ ਬਾਅਦ ਮੈਂ ਐਸਡੀਓ ਦੇ ਪੇਸ਼ ਹੋਆ, ਐਸਡੀਓ ਨੂੰ ਮੈਂ ਕਿਹਾ ਹੈਗਾ ਵੀ ਆਹ ਸਿਸਟਮ ਸਾਡਾ ਹੈਗਾ ਤੇ ਇਹਦਾ ਹੱਲ ਕੋਈ ਕੀਤਾ ਜਾਵੇ। ਉਹਨੇ ਉਹੇ ਟਾਈਮ ਲਾਈਨਮੈਨ ਸੰਦੀਪ ਨੂੰ ਫੋਨ ਕੀਤਾ। ਲਾਈਨਮੈਨ ਸੰਦੀਪ ਸਿੰਘ ਨੇ ਜਦੋਂ ਐਸਡੀਓ ਆਪ ਪਹਿਲਾਂ ਗੱਲ ਕਰਦਾ ਰਿਹਾ, ਫਿਰ ਲਾਈਨਮੈਨ ਨਾਲ ਮੇਰੀ ਗੱਲ ਕਰਾਈ ਗਈ ਐਸਡੀਓ ਦੇ ਫੋਨ ਤੋਂ। ਐਸਡੀਓ ਫੋਨ ਤੋਂ ਜਦੋਂ ਗੱਲ ਕਰਦੇ ਰਹੇ, ਲਾਈਨਮੈਨ ਬੌਂਚਣ ਲੱਗ ਗਿਆ ਹੈਗਾ ਤੇ ਕਹਿੰਦਾ ਤੁਹਾਡਾ ਟਰਾਂਸਫਾਰਮ ਸ਼ਾਰਟ ਹੈਗਾ।
ਅਸੀਂ ਉਹਨੂੰ ਇਹ ਕਿਹਾ ਵੀ ਤੂੰ ਮੌਕੇ ਤੇ ਗਿਆ ਨਹੀਂਗਾ ਤੇ ਤੂੰ ਇਹਨੂੰ ਕਿਵੇਂ ਕਹਿ ਸਕਦਾ ਵੀ ਸ਼ਾਰਟ ਹੈਗਾ। ਉਹ ਇਸ ਤੋਂ ਬਾਅਦ ਜਦੋਂ ਅਸੀਂ ਐਸਡੀਓ ਦੇ ਕੋਲੋਂ ਵਾਪਸੀ ਪਿੰਡ ਨੂੰ ਆ ਰਹੇ ਸੀ ਤੇ ਅਸੀਂ ਲਾਈਨਮੈਨ ਨੂੰ ਫੋਨ ਸੁਰਿੰਦਰ ਨੂੰ ਲਾਇਆ ਗਾ ਤੇ ਸੁਰਿੰਦਰ ਨੂੰ ਅਸੀਂ ਪੁੱਛਿਆ ਹੈਗਾ ਵੀ ਇਹ ਚੀਜ਼ ਤਾਂ ਨਹੀਂ ਮਿਲੇਗੀ। ਉਹ ਕਹਿੰਦਾ ਹੈਗਾ ਵੀ ਇਹ ਤੋਂ ਪ੍ਰਾਈਵੇਟ ਤੋਂ ਲੈਣੀ ਪੈਣੀਗੀ ਇਹ। ਜਦੋਂ ਪ੍ਰਾਈਵੇਟ ਪਤਾ ਕੀਤਾ ਤੇ ਇਹਦੇ ਨਾਲੋਂ ਵੱਡਾ ਮਿਲਦਾ ਸੀ ਤੇ ਅਸੀਂ ਕਿਹਾ ਵੀ ਕੀ ਸੈਟਿੰਗ ਆਵੇ ਕਿ ਨਾ ਆਵੇ, ਅਸੀਂ ਨਹੀਂ ਲਿਆ ਹੈਗਾ। ਇਸ ਤੋਂ ਬਾਅਦ ਸੁਰਿੰਦਰ ਨੂੰ ਜਦੋਂ ਫੋਨ ਤੇ ਗੱਲ ਕਰਤੀ ਤਾਂ ਇਹ ਕਹਿੰਦਾ ਹੁਣ ਐਸਡੀਓ ਤੇ ਐਕਸ਼ਨ ਹੀ ਲਾਣਗੇ। ਜਦੋਂ ਇਹਨੇ ਇਹ ਗੱਲ ਕੀਤੀ ਤੇ ਰਿਕਾਰਡਿੰਗ ਮੇਰੀ ਨਹੀਂ ਲੱਗੀ ਵੀ। ਇਸ ਤੋਂ ਬਾਅਦ ਇਹਨੇ ਕਿਹਾ ਹੁਣ ਐਸਡੀਓ ਤੇ ਐਕਸ਼ਨ ਨੇ ਲਾ ਦਿੱਤਾ ਹੈ ਤੇ ਇਹਦੀ ਰਿਕਾਰਡਿੰਗ ਇਸ ਦੇ ਮੁਤਾਬਕ ਹੈਗੀ ਮੇਰੇ ਕੋਲ, ਜੋ ਮੈਂ ਕਿਧਰੇ ਵੀ ਪੇਸ਼ ਕਰ ਸਕਦਾ। ਤੇ ਜਦੋਂ ਇਹਨੂੰ ਐਸਡੀਓ ਨੇ ਦੁਬਾਰਾ ਫਿਰ ਇਹਦੀ ਮਤਲਬ ਅਸੀਂ ਸ਼ਿਕਾਇਤ ਕੀਤੀ ਜਾਂ ਦਰਖਾਸਤ ਦਿੱਤੀ ਤੇ ਐਸਡੀਓ ਕੋਲ ਅਸੀਂ ਇਹ ਦਰਖਾਸਤ ਦਿੱਤੀ 6 ਤਰੀਕ ਨੂੰ ਤੇ ਇਹਨਾਂ ਕੋਲ 7 ਤਰੀਕ ਨੂੰ ਦਰਖਾਸਤ ਪਹੁੰਚੀ। ਇਹਨਾਂ ਨੇ ਇਸ ਦਰਖਾਸਤ ਦੇ ਜ਼ਰੀਏ ਇਹਨਾਂ ਪ੍ਰੋਟੈਸਟਰ ਜਿਹੜੇ ਰੱਬ ਜਾਣੇ ਦਾ ਨਾਂ ਸਾਨੂੰ ਨਹੀਂ ਪਤਾ ਪ੍ਰੋਟੈਸਟਰ ਹੈ ਕਿ ਕੀ ਚੀਜ਼ ਹੈਗੀ ਹੈ, ਇਹਨਾਂ ਸਾਡੇ ਤੋਂ ਚੋਰੀ ਆ ਕੇ ਬਦਲ ਗਏ ਗਏ ਤੇ ਸਾਨੂੰ ਇਹਨਾਂ ਬਾਅਦ ਚ ਫੋਨ ਕੀਤਾ ਤੁਸੀਂ ਮੋਟਰ ਚਲਾ ਲੋਗੇ।
ਜਈ ਨੇ ਕੀਤੀ।
ਜਈ ਨੇ ਫੋਨ ਕੀਤਾ ਵੀ ਤੁਸੀਂ ਮੋਟਰ ਚਲਾ ਲਓ। ਜਦੋਂ ਅਸੀਂ ਮੌਕੇ ਤੇ ਨਾ ਹੋਣ ਦੇ ਬਾਵਜੂਦ ਅਸੀਂ ਦੂਸਰੇ ਦਿਨ ਇਹਨੂੰ ਟ੍ਰਾਂਸਫਾਰਮਰ ਨੂੰ ਵੇਖਣ ਆਏ ਤਾਂ ਇਹਦਾ ਇੱਕ ਫੇਸ ਲੱਗਾ ਵਾ ਸੀ ਵਿਚਾਲੇ ਵਾਲਾ, ਦੋ ਸਾਈਡਾਂ ਵਾਲੇ ਫੇਸ ਹੀ ਨਹੀਂ ਲੱਗੇ ਹੋਏ ਹੈਗੇ ਸੀ। ਅਸੀਂ ਕਿਹਾ ਜਈ ਨੂੰ ਵੀ ਤਿੰਨ ਫੇਸ ਸੀ ਤੇ ਇਹਦਾ ਇੱਕ ਫੇਸ ਹੀ ਲੱਗਾ ਹੋਇਆ ਹੈਗਾ ਤੇ ਦੋ ਫੇਸ ਕੋਈ ਨਹੀਂ, ਤੇ ਅਸੀਂ ਕਿਵੇਂ ਚਲਾਈਏਗੇ ਮੋਟਰ ਨੂੰ। ਐਸ ਜਈ ਨੇ ਇਸ ਤੋਂ ਬਾਅਦ ਜਈ ਨੂੰ ਅਸੀਂ ਫਿਰ ਫੋਨ ਤੇ ਗੱਲ ਕੀਤੀ ਤਾਂ ਜਈ ਕਹਿੰਦਾ ਕਿ ਵੀ ਇਹਦਾ ਮੈਂ ਭੇਜਦਾ ਹੈਗਾ। ਫਿਰ ਇਹਨੇ ਕੋਈ ਇਹਦੇ ਤੇ ਕਾਰਵਾਈ ਨਹੀਂ ਕੀਤੀ। ਫਿਰ ਐਸਡੀਓ ਨੂੰ ਜੋ ਦਰਖਾਸਤ ਗਈ, ਇਹਨੇ ਚੋਰੀ ਰਾਤ ਵੇਲੇ ਕਿਹੜੇ ਵੇਲੇ ਪਤਾ ਨਹੀਂ ਬਦਲਾਇਆ ਹੈਗਾ, ਇਹਨੇ ਸਾਨੂੰ ਇਸ ਬਾਰੇ ਕੋਈ ਇਤਲਾਹ ਨਹੀਂ ਕੀਤੀ, ਨਾ ਇਹਦੇ ਬਾਰੇ ਦੱਸਿਆ ਹੈਗਾ। ਇਸ ਤੋਂ ਬਾਅਦ ਅਸੀਂ ਐਕਸ਼ਨ ਦੇ ਪੇਸ਼ ਹੋਏ ਤੇ ਐਕਸ਼ਨ ਸਾਹਿਬ ਨੇ ਸਾਡੇ ਉੱਥੇ ਵੀ ਐਕਸ਼ਨ ਵੀ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਨ ਲੱਗ ਗਿਆ ਤੇ ਉਲਟ ਚੱਲਣ ਲੱਗ ਗਿਆ ਹੈਗਾ। ਜਦੋਂ ਅਸੀਂ ਉਹਨੂੰ ਇਹ ਗੱਲ ਕੀਤੀ ਵੀ ਮੌਕੇ ਤੇ ਚੱਲ ਕੇ ਵੇਖ ਲੈ ਮੋਟਰ ਚੱਲਦੀ ਪਈ ਜਾਂ ਨਹੀਂ ਚੱਲਦੀ ਪਈ, ਸਾਨੂੰ ਐਕਸ਼ਨ ਕਹਿੰਦਾ ਤੁਹਾਡੀ ਮੋਟਰ ਚੱਲਦੀ ਪਈ ਹੈਗੀ ਏ ਤੇ ਤੁਸੀਂ ਝੂਠ ਬੋਲ ਰਹੇ ਹੈਗੇ। ਅਸੀਂ ਕਿਹਾ ਵੀ ਚੱਲ ਤੂੰ ਹੁਣੇ ਹੀ ਮੌਕੇ ਤੇ ਚੱਲ, ਆਪਾਂ ਵੇਖ ਲੈਂਦੇ ਮੋਟਰ ਚੱਲਦੀ ਪਈ ਜਾਂ ਨਹੀਂ ਚੱਲਦੀ ਪਈ। ਇਹ ਕਹਿੰਦਾ ਜੇ ਚੱਲਦੀ ਪਈ ਤੇ ਮੈਂ ਤੁਹਾਡੇ ਤੇ ਕਾਰਵਾਈ ਕਰਾਂਗਾ। ਤੇ ਅਸੀਂ ਕਿਹਾ ਜੇ ਨਾ ਚੱਲਦੀ ਪਈ, ਜੋ ਬਣਦੀ ਕਾਰਵਾਈ ਲਾਈਨਮੈਨ ਤੇ ਜੋ ਡਿਪਾਰਟਮੈਂਟ ਤੇ ਬਣਦੀ ਤੋਂ ਕਾਰਵਾਈ ਕਰਨੀ ਪਵੇਗੀ। ਜਦੋਂ ਇਸ ਬੰਦੇ ਨੇ ਐਸ ਐਕਸ਼ਨ ਨੇ ਜਦੋਂ ਫੋਨ ਕੀਤਾ ਭਾਗ ਐਸਡੀਓ ਨੂੰ, ਭਾਗ ਐਸਡੀਓ ਇੱਥੇ ਮੌਕੇ ਤੇ ਆਇਆ ਤੇ ਉਹ ਵੀ ਰਸਤੇ ਦੇ ਵਿੱਚ ਹੀ ਗੱਲਾਂ ਉਲਟ ਪੁਲਟ ਜਿਹੀ ਕਰਨ ਲੱਗ ਗਿਆ ਹੈਗਾ। ਉਹਦੀ ਵੀ ਮੇਰੇ ਕੋਲ ਹਾਰੀ ਜਿਵੇਂ ਰਿਕਾਰਡਿੰਗ ਗਿਣ ਲਓ ਜਾਂ ਕੋਈ ਹੋਰ ਵੀ ਮੇਰੇ ਕੋਲ ਸਬੂਤ ਹੈਗੇ ਆ, ਉਹ ਵੀ ਮੈਂ ਪੇਸ਼ ਕਰਨੇ ਪਏ, ਮੈਂ ਕਰ ਦੇਵਾਂਗਾ। ਜਦੋਂ ਭਾਗ ਸਿੰਘ ਕਹਿੰਦਾ ਇਹ ਕਿਹੜਾ ਕੰਮਾਂ 'ਚ ਕੰਮ ਹੈ, ਇਹ ਤਾਂ ਫੇਸ ਤੁਸੀਂ ਆਪ ਹੀ ਲਾ ਸਕਦੇ। ਪਹਿਲੇ ਸਾਨੂੰ ਉੱਥੋਂ ਕਰੰਟ ਲੱਗਿਆ, ਹੁਣ ਅਸੀਂ ਇੱਥੇ ਦੁਬਾਰਾ ਉਸ ਟ੍ਰਾਂਸਫਾਰਮਰ ਨੂੰ ਕਿਵੇਂ ਹੱਥ ਲਾ ਦਈਏ? ਸਾਨੂੰ ਉਹਨੂੰ ਚੈੱਕ ਕਰਕੇ ਨਹੀਂ ਵਿਖਾਇਆ ਹੈਗਾ, ਨਾ ਸਾਨੂੰ ਉਹਨੂੰ ਦੱਸਿਆ ਹੈਗਾ ਵੀ ਇਹਨੂੰ ਛਾਂਟ ਜਾਂ ਕੀ ਹੈਗਾ।
ਅਸੀਂ ਇਸ ਟਰਾਂਸਫਾਰਮਰ ਨੂੰ ਐਵੇਂ ਕਿਵੇਂ ਫੇਲ ਆਈ? ਸਾਨੂੰ ਕਹਿੰਦਾ ਕਿ ਤੁਹਾਡੇ ਲਾਈਨਮੈਨ ਨੂੰ ਮੈਂ ਕਹਿ ਕੇ ਲਵਾ ਦਿੰਦਾ ਹੈਗਾ, ਤੁਸੀਂ ਫੈਸਲਾ ਕਰ ਲਓ। ਸਾਡੇ ਤੇ ਦਬਾਅ ਬਣਾਉਣ ਲੱਗ ਗਿਆ ਹੈਗਾ ਤੇ ਨਾਲੇ ਕਹਿੰਦਾ ਕਿ ਇਹੋ ਜਿਹੇ ਤਾਂ ਲਾਈਟਾਂ ਕਿ ਲੱਗਦੀਆਂ ਹੀ ਰਹਿੰਦੀਆਂ ਨੇ, ਬੰਦੇ ਤਾਂ ਮਰਦੇ ਹੀ ਰਹਿੰਦੇ ਨੇ। ਫਿਰ ਇਹ ਮਤਲਬ ਜਿਹੜਾ SDO ਹੈਗਾ ਭਾਗ ਸਿੰਘ, ਇਹ ਬੰਦੇ ਲੋਕਾਂ ਦੇ ਮਾਰਨ ਤੇ ਲੱਗਿਆ ਹੋਇਆ ਹੈਗਾ।
ਹਾਂਜੀ, ਕਰੰਟ ਇਹ ਕਿਹਨਾਂ ਨੂੰ ਲੱਗਿਆ ਸੀ?
ਮੇਰੇ ਫਾਦਰ ਸਾਹਿਬ ਨੂੰ ਕਰੰਟ ਲੱਗਿਆ ਸੀ। ਕਰੰਟ ਲੱਗਣ ਦੀ ਮਿਤੀ 3/8/2024।
ਕੀ ਪਹਿਲਾਂ ਵੀ ਕੋਈ ਹਾਦਸਾ ਵਾਪਰਿਆ ਇੱਥੇ ਜਾਂ?
ਇਹਦੇ ਤੇ ਪਹਿਲੇ ਵੀ ਦੋ ਤਿੰਨ ਵਾਰੀ ਕੰਪਲੇਂਟ ਤੋਂ ਪਹਿਲੇ ਵੀ ਜਦੋਂ ਕੰਪਲੇਂਟ ਕੀਤੀ ਉਹਦੇ ਤੋਂ ਬਾਅਦ ਤਿੰਨ ਚਾਰ ਵਾਰੀ ਕਰੰਟ ਲੱਗ ਚੁੱਕਿਆ, ਛਾਂਟ ਲੱਗ ਚੁੱਕੀ ਗਈ। ਇੱਥੇ ਕੋਈ ਵੀ ਮਹਿਕਮੇ ਨੇ ਇਸ 'ਤੇ ਕਾਰਵਾਈ ਕੋਈ ਨਹੀਂ ਕੀਤੀ ਗਈ ਜਾਂ ਨਾ ਇਹਨੂੰ ਬਦਲਣ ਬਾਰੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹੈਗੇ ਆ ਵੀ ਜੋ ਇਹਨਾਂ ਤੇ ਕਾਰਵਾਈ ਬਣਦੀ ਹੈ, ਲਾਈਨਮੈਨ ਤੇ, ਜੋ SDO, ਜੋ ਜੇਈ ਤੇ ਬਣਦੀ ਹੈ, ਉਹ ਕਾਰਵਾਈ ਕੀਤੀ ਜਾਵੇ।
ਜਦੋਂ ਇਸ ਮਾਮਲੇ ਸੰਬੰਧੀ ਐਕਸੀਅਨ ਜਲਾਲਾਬਾਦ ਬਲਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਤੈਨੂੰ ਕਰੰਟ ਲੱਗਿਆ ਤੇ ਇਸ ਸੰਬੰਧ ਵਿੱਚ ਤੁਹਾਨੂੰ ਉਹਨਾਂ ਨੇ ਸ਼ਿਕਾਇਤ ਦਿੱਤੀ, ਉਸ ਸੰਬੰਧ ਵਿੱਚ ਕੀ ਕਾਰਵਾਈ ਕਰ ਰਹੇ?
ਇਸ ਤਰ੍ਹਾਂ ਸੀਗਾ, ਜਿਹੜੀ ਵਿਭਾਗੀ ਕਾਰਵਾਈ ਹੋਣੀ ਸੀਗੀ, ਕਰੰਟ ਲੱਗਿਆ ਜਾਂ ਜੋ ਵੀ ਹੈ, ਉਹ ਅਸੀਂ ਉਹਨੂੰ ਕਿਹਾ ਸੀ ਉਹ ਅਸੀਂ ਕਰਾਂਗੇ, ਵਿਭਾਗੀ ਕਾਰਵਾਈ, ਬਿਆਨ ਦਰਜ ਹੋਣਗੇ। ਇੱਥੇ ਇਕੱਲਾ ਮਾਮਲਾ ਕਰੰਟ ਲੱਗਣ ਨਾਲ ਨਹੀਂ ਸੀਗਾ, ਇੱਥੇ ਮਾਮਲਾ ਇਹ ਸੀ ਵੀ ਉਹ ਗਾਲੀ ਗਲੋਚ ਵੀ ਕਰ ਰਿਹਾ ਜਾਂ ਮਹਿਕਮੇ ਦਾ ਮੁਲਾਜ਼ਮ ਜਿਹੜਾ ਹੈ। ਅਸੀਂ ਉੱਥੇ ਮੌਕੇ 'ਤੇ SDO ਨੂੰ ਪਹਿਲਾਂ ਭੇਜਿਆ ਗਿਆ, ਸੀਗੇ ਆਪਣੇ ਭਾਗ ਸਿੰਘ ਸੀਗੇ ਜਿਹੜੇ, ਉਹਨਾਂ ਨੂੰ ਭੇਜਿਆ ਗਿਆ ਮੇਰੇ ਵੱਲੋਂ। ਉਹਨਾਂ ਦੇ ਇੱਥੇ ਕੰਪਲੇਂਟ ਦਰਜ ਕਰਾਉਣ ਤੋਂ ਬਾਅਦ ਉਸੇ ਸ਼ਾਮ ਨੂੰ ਹੀ ਉਹਨਾਂ ਨੇ ਜਿਹੜੇ ਹੈਗੇ ਕੰਪਲੇਂਟੈਂਟ ਜਿਹੜੇ ਹੈਗੇ ਨੇ, ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ, ਸਪਲਾਈ ਚਲਾਉਣ ਨਹੀਂ ਦਿੱਤੀ। ਉੱਥੇ ਉਹਨਾਂ ਨਾਲ ਬੜਾ ਵਿਵਹਾਰ, ਮਤਲਬ ਗਲਤ ਵਿਵਹਾਰ ਕੀਤਾ ਅਤੇ ਉਹਨਾਂ ਨੇ ਮੈਨੂੰ ਫੋਨ 'ਤੇ ਕੰਟੈਕਟ ਕੀਤਾ। ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਵਾਪਸ ਆ ਜਾਓ ਫਿਰ ਜੇ ਨਹੀਂ ਕੰਮ ਕਰਾਉਣਾ ਚਾਹੁੰਦੇ। ਅਗਲੇ ਦਿਨ ਅਸੀਂ ਗਏ ਉੱਥੇ ਅਤੇ ਸਾਡੇ ਨਾਲ ਵੀ ਵਿਵਹਾਰ ਉਹਨਾਂ ਨੇ ਇਹੋ ਜਿਹਾ ਹੀ ਕੀਤਾ, ਕਨੈਕਸ਼ਨ ਨਹੀਂ ਚਲਾਉਣ ਦਿੱਤਾ ਗਿਆ। ਉਹਨਾਂ ਦਾ ਜ਼ੋਰ ਇਹ ਸੀਗਾ ਵੀ ਉਸ ਬੰਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬੰਦੇ ਖਿਲਾਫ ਕਾਰਵਾਈ ਜਿਹੜੇ ਹੈਗੇ ਨੇ ਬਿਆਨ ਦਰਜ ਹੋਣਗੇ, ਉਹਦੇ ਹਿਸਾਬ ਨਾਲ ਹੋ ਜਾਏਗੀ।
ਸਰ, ਉਹ ਬੰਦਿਆਂ ਦੇ ਕਾਰਵਾਈ ਨੂੰ ਲੈ ਕੇ ਉਹਨਾਂ ਨੂੰ ਟਰਾਂਸਫਾਰਮਰ ਨਹੀਂ ਰੱਖਣ ਦੇ ਰਹੇ। ਅੱਜ ਕੀ ਪੋਜੀਸ਼ਨ ਹੈ? ਉਹਨਾਂ ਨੇ ਬਿਜਲੀ ਦੀ ਸਪਲਾਈ ਜਿਹੜੇ ਬਹਾਲ ਕਰਨ ਵਾਸਤੇ ਕੀ ਯਤਨ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਦੇਖੋ, ਅਸੀਂ ਤਾਂ ਉਸ ਦਿਨ ਦੇ ਹੀ ਯਤਨ ਕਰ ਰਹੇ ਹਾਂ ਜਿੱਦਣ ਦੀ ਮੇਰੇ ਕੋਲ ਕੰਪਲੇਂਟ ਆਈ ਹੈ, ਪਰ ਇਹ ਕੰਪਲੇਂਟੈਂਟ ਜਿਹੜਾ ਹੈਗਾ ਉਹੀ ਨਹੀਂ ਸਪਲਾਈ ਚਲਾਉਣਾ ਚਾਹ ਰਿਹਾ। ਕੀ ਕਰ ਸਕਦੇ ਹਾਂ?
ਮੌਜੂਦਾ ਸਟੇਟਸ ਕੀ ਹੈ ਸਰ?
ਮੌਜੂਦਾ ਸਟੇਟਸ ਇਹ ਆ ਵੀ ਟਰਾਂਸਫਾਰਮਰ ਜਿਹੜਾ ਅਸੀਂ ਕਢਵਾਇਆ ਹੋਇਆ ਅਤੇ ਉਹਨੇ ਕੱਲ੍ਹ ਦੀ ਡੇਟ ਦੇ ਵਿੱਚ ਜੇਈ ਨਾਲ ਵੀ ਦੁਰਵਿਵਹਾਰ ਕੀਤਾ ਕੰਪਲੇਂਟੈਂਟ ਨੇ। ਉਹਦੇ ਖਿਲਾਫ ਹੁਣ FIR ਦਰਜ, SDO ਸਾਹਿਬਾਨ ਨਾਲ ਮੇਰੀ ਗੱਲ ਹੋਈ ਸੀਗੀ, ਕਹਿੰਦੇ ਸੀ FIR ਦਰਜ ਕਰਾਉਣੀ ਆ ਵੀ ਮੁਲਾਜ਼ਮਾਂ ਨਾਲ ਬਹੁਤ ਗਲਤ ਵਿਵਹਾਰ ਕਰ ਰਹੇ ਨੇ ਉੱਥੇ।
ਤੇ ਬਿਜਲੀ ਤੱਕ ਕਦੋਂ ਤੱਕ ਸਪਲਾਈ ਬਹਾਲ ਹੋ ਜਾਏਗੀ?
ਸਪਲਾਈ ਉਹਦੀ ਬਹਾਲ ਕਰਾਂਗੇ, 100% ਕਰਾਂਗੇ, ਚਾਹੇ ਸਾਨੂੰ ਫੋਰਸ ਲੈ ਕੇ ਕਰਨੀ ਪਵੇ, ਸਪਲਾਈ ਅਸੀਂ ਚਲਾਵਾਂਗੇ।
ਠੀਕ ਸਰ, thank you.
ਇਸ ਖਬਰ ਦੇ ਪਬਲਿਸ਼ ਹੋਣ ਤੋਂ ਬਾਅਦ ਚਾਹੇ ਬਿਜਲੀ ਵਿਭਾਗ ਵੱਲੋਂ ਉਪਭੋਗਤਾ ਦੀ ਬਿਜਲੀ ਦੀ ਸਪਲਾਈ ਸ਼ੁਰੂ ਕਰ ਦਿੱਤੀ ਜਾਏਗੀ। ਬਿਜਲੀ ਵਿਭਾਗ ਦੀ ਲਾਪਰਵਾਹੀ ਨਾਲ ਕਰੰਟ ਦਾ ਸ਼ਿਕਾਰ ਹੋਏ ਉਪਭੋਗਤਾ ਪਰਿਵਾਰ ਵੱਲੋਂ ਰੋਸ ਵਜੋਂ ਪਹਿਲਾਂ ਜ਼ਿੰਮੇਵਾਰ ਮੁਲਾਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕਰਨ ਅਤੇ ਬਾਅਦ ਵਿੱਚ ਸਪਲਾਈ ਸ਼ੁਰੂ ਕਰਵਾਉਣ ਤੇ ਵਿਭਾਗ ਵੱਲੋਂ ਉਹਨਾਂ ਖਿਲਾਫ ਕਾਰਵਾਈ ਕਰਵਾਉਣਾ ਕਿੰਨਾ ਕੁ ਵਾਜਿਬ ਹੈ, ਇਸ ਬਾਰੇ ਉੱਚ ਅਧਿਕਾਰੀਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।